ਤੇ ਜਿਹੜੇ ਮੌਲਵੀ ਸੀਗੇ, ਇਹਨਾਂ ਨੇ ਪੰਜਵੇਂ ਪਾਤਸ਼ਾਹ ਦੇ ਵੇਲੇ ਮੌਲਵੀਆਂ ਨੇ ਵੀ ਸਿੱਖ ਧਰਮ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਨਾ ਤਾਂ ਸੱਤਵੇਂ ਪਾਤਸ਼ਾਹ ਨੇ ਦਿੱਲੀ ਦੇ ਤਖਤ ਦੀ ਅਧੀਨਗੀ ਕਬੂਲ ਕੀਤੀ ਤੇ ਨਾ ਅੱਠਵੇਂ ਪਾਤਸ਼ਾਹ ਨੇ ਦਿੱਲੀ ਦੇ ਤਖਤ ਦੀ ਅਧੀਨਗੀ ਕਬੂਲ ਕੀਤੀ। ਇਹ ਸੀ ਕੱਟੜ ਸੁੰਨੀ ਮੁਸਲਮਾਨ। ਹੁਣ ਜਿਹੜੇ ਸ਼ੀਆ ਮੁਸਲਮਾਨ ਆਏ, ਉਹਨਾਂ ਦਾ ਵੀ ਵੈਰੀ ਸੀ। ਜੇ ਗੁਰੂ ਤੇਗ ਬਹਾਦਰ ਨੇ ਸਨਾਤਨੀ ਮਤ ਦਾ ਹੀ ਪ੍ਰਚਾਰ ਕਰਨਾ ਹੁੰਦਾ ਤੇ ਫੇਰ ਉੱਥੇ ਮੰਦਰ ਬਣਨੇ ਚਾਹੀਦੇ ਸੀ, ਗੁਰਦੁਆਰੇ ਨਹੀਂ ਸੀ ਬਣਨੇ ਚਾਹੀਦੇ।
ਹੂੰ ਗੁਰਦੁਆਰੇ ਕਿਉਂ ਬਣੇ?
ਗੁਰੂ ਸਾਹਿਬ ਦੀ ਅਜ਼ਮਤ ਨੂੰ ਅੱਜ ਇਹ ਆਪਣੇ ਦਿਮਾਗ ਨਾਲ ਕਰਾਮਾਤ ਨਾਲ ਜੋੜ ਲੈਂਦੇ। ਹੁਣ guru nanak ਨੇ ਵਲੀ ਕੰਧਾਰੀ ਨੂੰ ਇਹ ਤਾਂ ਨਹੀਂ ਸੀ ਕਿਹਾ ਵੀ ਤੂੰ ਪੱਥਰ ਸਿੱਟ, ਮੈਂ ਤੈਨੂੰ ਰੋਕ ਕੇ ਦਿਖਾਉਣਾ। ਔਰ ਜਿਹੜੇ ਸਾਡੇ ਵਿਦਵਾਨ ਸੀ, ਇਹਨਾਂ ਨੇ ਅਰਥ ਤਾਂ ਸੌਖੇ ਕਰ ਲਏ, ਸ਼ਬਦਾਂ ਦੇ ਅਰਥ ਸੌਖੇ ਕਰ ਲਏ, ਪਰ ਸ਼ਰਧਾ ਖਤਮ ਕਰ ਦਿੱਤੀ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੱਖੀ ਦੀ ਦਾਸਤਾਨ ਦੇ ਵਿੱਚ। ਤੇ ਸਿੱਖੀ ਦੀ ਦਾਸਤਾਨ ਪ੍ਰੋਗਰਾਮ ਦੇ ਵਿੱਚ ਲੜੀ ਚੱਲ ਰਹੀ ਹੈ guru nanak ਦਾ ਧਰਮ ਯੁੱਧ, ਰਬਾਬ ਤੋਂ ਨਗਾਰੇ ਤੱਕ, ਨਗਾਰੇ ਤੋਂ ਸਿੱਖ ਇਨਕਲਾਬ ਤੱਕ ਤੇ ਸਿੱਖ ਇਨਕਲਾਬ ਤੋਂ ਖਾਲਸਾ ਰਾਜ ਤੱਕ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਦੇ ਬਾਰੇ ਦਰਸ਼ਕਾਂ ਦੇ ਨਾਲ ਇਤਿਹਾਸ ਜਿਹੜਾ ਸਾਂਝਾ ਕਰ ਰਹੇ ਹਾਂ। ਅਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜਥੇਦਾਰ ਮਹਿੰਦਰ ਸਿੰਘ ਜੀ, ਉਹਨਾਂ ਦਾ ਸਵਾਗਤ ਕਰੀਏ। ਫਤਿਹ ਦੀ ਸਾਂਝ ਪਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਪਿਛਲੇ ਹਫਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜੀ ਇਤਿਹਾਸਕ ਲੜੀ ਚੱਲ ਰਹੀ ਹੈਗੀ ਹੈ, ਉਸ ਦੇ ਵਿੱਚ ਆਉਂਦਾ ਹੈਗਾ ਕਿ ਧਮਤਾਨ ਸਾਹਿਬ ਤੋਂ ਜਿਹੜੀ ਹੈ ਗੁਰੂ ਸਾਹਿਬ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਹੈ ਔਰੰਗਜ਼ੇਬ ਦੇ ਨਾਲ ਮੁਲਾਕਾਤ ਵੀ ਹੁੰਦੀ ਹੈ, ਵਾਰਤਾਲਾਪ ਵੀ ਹੁੰਦੀ ਹੈ। ਤੇ ਉਸ ਤੋਂ ਬਾਅਦ ਕਾਫੀ ਸਾਰੇ ਜਿਹੜੇ ਕਾਰਨ, ਵੱਡਾ ਕਾਰਨ ਜਿਹੜਾ ਹੈ ਰਾਜਾ ਰਾਮ ਸਿੰਘ ਦੇ ਕਹਿਣ ਤੇ ਜਾਂ ਉਹਦੀ ਮਾਤਾ ਦੇ ਪ੍ਰੈਸ਼ਰ ਪਾਉਣ ਤੇ ਉਹਨੇ ਜਿਹੜੀ ਗੱਲ ਅੱਗੇ ਲੈ ਕੇ ਜਾਂਦੀ ਤੇ ਔਰੰਗਜ਼ੇਬ ਵੱਲੋਂ ਜਿਹੜਾ ਹੈ ਗੁਰੂ ਸਾਹਿਬ ਦੀ ਜਿਹੜੀ ਗ੍ਰਿਫਤਾਰੀ ਹੈ ਉਸ ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਅੱਗੇ ਜਿਹੜਾ ਪ੍ਰਚਾਰ ਦੌਰਿਆਂ ਤੇ ਜਾਣ ਦਿੱਤਾ ਜਾਂਦਾ ਹੈ। ਰਾਜਾ ਰਾਮ ਸਿੰਘ ਵਾਲਾ ਤੇ ਇੱਕ ਕਾਰਨ ਹੋ ਗਿਆ, ਹੋਰ ਇਹਦੀ ਗ੍ਰਿਫਤਾਰੀ ਦਾ ਹੋਰ ਮੁੱਖ ਕਾਰਨ ਕੀ ਬਣਦਾ ਹੈ? ਕਿਉਂਕਿ ਜੇ ਔਰੰਗਜ਼ੇਬ ਨੇ ਬਾਅਦ ਚੋਂ ਜਿੱਦਾਂ ਇਹ ਸਾਰਾ ਕੁਝ ਵਾਪਰਿਆ ਆਪਾਂ ਨੂੰ ਪਤਾ ਹੀ ਹੈ, ਤੇ ਪਹਿਲਾਂ ਇਹ ਚੀਜ਼ਾਂ ਨਹੀਂ ਹੋਈਆਂ, ਕੀ ਕਾਰਨ ਕੀ ਸੀ ਕਿ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਉੱਥੋਂ ਜਾਣ ਦਿੱਤਾ?
ਇਹ ਸਰਦਾਰ ਜਗਜੀਤ ਸਿੰਘ ਜੀ, ਸਭ ਤੋਂ ਪਹਿਲਾਂ ਅਕਾਲ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਅਦਬ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਜਗਜੀਤ ਸਿੰਘ ਜੀ ਬਹੁਤ ਹੀ ਅਹਿਮ ਤੇ ਡੂੰਘਿਆਈ ਨਾਲ ਸੋਚਣ ਵਾਲਾ ਸਵਾਲ ਵੀ ਹੈ ਤੇ ਇਹਦਾ ਜਵਾਬ ਲੱਭਣ ਵਾਲਾ ਵੀ ਹੈ, ਕਿਉਂਕਿ ਇਹ ਆਮ ਬੰਦਿਆਂ ਲਈ ਤਾਂ ਹੈਰਾਨੀਜਨਕ ਗੱਲ ਲੱਗਦੀ ਹੈ ਨਾ ਵੀ ਜਦੋਂ ਔਰੰਗਜ਼ੇਬ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਮੁਲਾਕਾਤ ਹੋਈ ਤੇ ਉਹਨਾਂ ਨੇ ਉਹ ਆਪਾਂ ਜ਼ਿਕਰ ਕਰਿਆ ਆ ਵੀ ਉਹਨੇ ਕਿਹਾ ਵੀ ਜੇ ਸਾਰੇ ਇਸਲਾਮ 'ਚ ਆ ਜਾਣ ਤੇ ਮੁਲਕ ਜਿਹੜਾ ਇਹ ਇੱਕ ਧਰਮ ਹੋ ਜੇ।
ਹੂੰ ਹੂੰ ਜੀ। ਹੂੰ ਹੂੰ
ਹੁਣ ਜਿਹੜਾ ਉਹਦਾ ਜਵਾਬ ਦਿੱਤਾ ਨਾ ਗੁਰੂ ਤੇਗ ਬਹਾਦਰ ਸਾਹਿਬ ਨੇ, ਇਹ ਮੈਂ ਤਾਂ ਥੋੜ੍ਹਾ ਜਿਹਾ ਸ਼ੁਰੂ ਕਰਨ ਲੱਗਾ ਗੱਲ ਵੀ ਇਹਦਾ ਸਾਰੀ ਗੱਲ ਆਪਾਂ ਨੂੰ ਸਮਝ ਪੈ ਜੇ।
ਜੀ ਜੀ।
ਹੁਣ ਜਦੋਂ ਗੁਰੂ ਸਾਹਿਬ ਨੇ ਸਪਸ਼ਟ ਕਰਕੇ ਕਹਿ ਦਿੱਤਾ ਵੀ ਅਸੀਂ ਨਹੀਂ ਚਾਹੁੰਦੇ ਕਿ ਗੈਰ ਮੁਸਲਮਾਨਾਂ ਕੋਲੋਂ ਉਹਨਾਂ ਨੂੰ ਆਪਣੀ ਮਰਜ਼ੀ ਦੇ ਧਰਮ ਦੇ ਰਾਹ 'ਤੇ ਚੱਲਣ ਦਾ ਉਹਨਾਂ ਦਾ ਹੱਕ ਖੋਹ ਲਿਆ ਜਾਵੇ, ਇੱਕ ਤੇ ਸਪਸ਼ਟ ਕਰ ਦਿੱਤੀ। ਦੂਜੀ, ਗੁਰੂ ਤੇਗ ਬਹਾਦਰ ਸਾਹਿਬ ਜ਼ਮੀਰ ਦੀ ਆਜ਼ਾਦੀ ਦੇ ਅਧਿਕਾਰ ਨੂੰ ਜ਼ਮੀਰ ਦੀ ਆਜ਼ਾਦੀ ਦੇ ਅਧਿਕਾਰ ਨੂੰ ਬਰਕਰਾਰ ਰੱਖਣ ਅਤੇ ਰਾਜ ਸੱਤਾ ਨੂੰ ਇਹਦੇ ਵਿੱਚ ਕਿਸੇ ਕਿਸਮ ਦੀ ਦਖਲਅੰਦਾਜ਼ੀ ਨੂੰ ਰੋਕਣ ਲਈ ਦ੍ਰਿੜ ਸੰਕਲਪ ਰਹੇ।
ਹੂੰ ਹੂੰ
ਹੁਣ ਔਰੰਗਜ਼ੇਬ ਇੰਨੇ ਜਵਾਬ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਤੋਂ ਫੇਰ ਵੀ ਉਹਨਾਂ ਨੂੰ ਕੈਦ ਕਰਨ ਦੀ ਬਜਾਏ ਰਾਜਾ ਰਾਮ ਸਿੰਘ ਦੇ ਕਹਿਣ 'ਤੇ ਉਹਨਾਂ ਨੂੰ ਪੂਰਬ ਨੂੰ ਪ੍ਰਚਾਰ ਕਰਨ ਲਈ ਜਾਣ ਦੀ ਆਗਿਆ ਦੇ ਦਿੰਦਾ ਜਾਂ ਜਾਣ ਦਿੰਦਾ।
ਹੂੰ ਜੀ
ਹੁਣ ਇੱਥੇ ਸਰਦਾਰ ਜੀ ਆਪਣਾ ਜਗਜੀਤ ਸਿੰਘ ਜੀ ਸੋਚਣ ਵਾਲੀ ਗੱਲ ਆ ਕਿ ਔਰੰਗਜ਼ੇਬ ਬਾਰੇ ਥੋੜ੍ਹਾ ਜਿਹਾ ਆਪਾਂ ਨੂੰ ਜਾਣਨਾ ਪਊਗਾ।
ਹੂੰ ਹੂੰ
ਔਰੰਗਜ਼ੇਬ ਜਿਹੜਾ ਹੈਗਾ ਇਹ ਸੁਲਤਾਨਪੁਰ ਪੜ੍ਹਿਆ ਸੀਗਾ ਉੱਥੇ ਦੇ ਵਿਦਿਆਲੇ ਚੋਂ, ਅਤੇ ਇਹਨੇ ਉਸ ਵੇਲੇ ਬਹੁਤ ਸਾਰੀਆਂ guru nanak ਸਾਹਿਬ ਦੀਆਂ ਪੰਕਤੀਆਂ ਜਿਹੜੀਆਂ ਨਾ ਲੋਕਾਂ ਦੇ ਵੀ ਜ਼ੁਬਾਨ 'ਤੇ ਸੀ ਅਤੇ ਇਹਨੇ ਵੀ ਜਿਹੜੀਆਂ ਚੇਤੇ ਕੀਤੀਆਂ ਹੋਈਆਂ ਸੀ।
ਹੂੰ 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 ਜੀ ਜੀ
ਉਹਨਾਂ 'ਚ ਇੱਕ ਤਾਂ ਬੜੀ ਆਉਂਦੀ ਆ ਨਾ ਵੀ ਜਦੋਂ ਰਾਮ ਰਾਏ ਨੂੰ ਇਹ ਕਹਿੰਦਾ ਔਰੰਗਜ਼ੇਬ ਵੀ ਤੁਹਾਡੇ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ।
ਹੂੰ ਹੂੰ ਜੀ।
ਹੁਣ ਔਰੰਗਜ਼ੇਬ ਨੇ ਉਦੋਂ ਥੋੜ੍ਹੀ ਪੜ੍ਹ ਕੇ ਪੁੱਛਿਆ ਉਹਨੂੰ, ਉਹਨੂੰ ਪਹਿਲਾਂ ਹੀ ਚੇਤਾ ਸੀਗਾ।
ਉਹਨੂੰ ਪਹਿਲਾਂ ਪਤਾ ਸੀ। ਹੂੰ ਹੂੰ
ਹੁਣ ਜਿਹੜਾ ਔਰੰਗਜ਼ੇਬ ਆ ਇਹਨੇ ਹੁਣ guru nanak ਦੇ ਇਹ ਸਾਰੀਆਂ ਵੀ ਪੰਕਤੀਆਂ ਸੁਣੀਆਂ ਸੀ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਥਾਨੀ ਨੀਂਵ ਦੇ, ਅਤੇ ਇਹਨੇ ਇਹ ਵੀ guru nanak ਦੀ ਬਾਣੀ 'ਚ ਸੁਣਿਆ ਹੋਇਆ ਸੀ ਲੋਕਾਂ ਕੋਲੋਂ ਵੀ ਵੀ ਉਹਨਾਂ ਨੇ ਬਾਬਰ ਨੂੰ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿ ਕੇ ਉਹਨੂੰ ਵਗਾਰਿਆ।
ਹੂੰ ਹੂੰ
ਇਹ ਸਾਰੀਆਂ ਗੱਲਾਂ ਤੋਂ ਔਰੰਗਜ਼ੇਬ ਜਿਹੜਾ ਉਹ ਭਲੀ ਭਾਂਤ ਜਾਣੂ ਸੀ।
ਹੂੰ ਜੀ।
ਹੁਣ ਇੱਥੇ ਬਸ ਨਹੀਂ ਹੈ, ਇਹ ਤਾਂ ਹੋ ਗਿਆ ਕਿ ਔਰੰਗਜ਼ੇਬ ਨੂੰ ਇੰਨੀ ਕੁ guru nanak ਦੀਆਂ ਬਾਣੀਆਂ ਦੀ ਵੀ ਪੰਕਤੀਆਂ ਚੇਤੇ ਸੀ ਅਤੇ ਉਹਨੂੰ ਇਹ ਵੀ ਚੇਤੇ ਸੀ ਵੀ ਇਹਨਾਂ ਨੇ ਇਹ ਵੀ guru nanak ਦੀ ਜਿਹੜੀਆਂ ਪੰਕਤੀਆਂ ਉਹ ਲੋਕਾਂ ਕੋਲ ਸੁਣੀਆਂ ਸੀ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਥਾਨੀ ਨੀਂਵ ਦੇ।
ਹੂੰ
ਹੁਣ ਜਿਹੜਾ ਔਰੰਗਜ਼ੇਬ ਆ ਇਹ ਬਹੁਤ ਦੂਰ ਅੰਦੇਸ਼ ਅਤੇ ਸ਼ਾਤਰ ਦਿਮਾਗ ਬੰਦਾ।
ਹੂੰ ਹੂੰ
ਹੁਣ ਇਹਨੂੰ ਗੁਰ ਇਤਿਹਾਸ ਬਾਰੇ ਪਹਿਲਾਂ ਆਪਾਂ ਮਾੜੀ ਜਿਹੀ ਗੱਲ ਕਰ ਲਈਏ ਵੀ ਉਹਨੂੰ ਇੰਨਾ ਪਤਾ ਕਿ guru nanak ਦਾ ਬ੍ਰਾਹਮਣਾਂ ਨੇ ਤੇ ਵਿਰੋਧ ਸ਼ੁਰੂ ਤੋਂ ਕੀਤਾ ਤੇ ਐਂਡ ਤੱਕ ਰੱਖਿਆ, ਅਤੇ ਜਿਹੜੇ ਮੌਲਵੀ ਸੀਗੇ ਇਹਨਾਂ ਨੇ ਪੰਜਵੇਂ ਪਾਤਸ਼ਾਹ ਦੇ ਵੇਲੇ ਮੌਲਵੀਆਂ ਨੇ ਵੀ ਸਿੱਖ ਧਰਮ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਦੋਨੋਂ ਹੀ ਜਿਹੜੇ ਉਸ ਵੇਲੇ ਦੇ ਪ੍ਰਚਲਿਤ ਧਰਮ ਜਿਹੜੇ ਆ, ਉਹਨਾਂ ਨੇ ਸਿੱਖ ਧਰਮ ਦਾ ਰਾਹ ਰੋਕਣ ਲਈ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੋਕ ਸਕੇ।
ਹੂੰ ਹੂੰ।
ਸਗੋਂ ਕੀ ਹੁੰਦਾ ਕਿ ਛੇਵੇਂ ਪਾਤਸ਼ਾਹ ਜਿਹੜੇ ਆ ਉਹ ਬਕਾਇਦਾ ਅਕਾਲ ਤਖਤ ਦੀ ਸਿਰਜਣਾ ਕਰਕੇ ਦਿੱਲੀ ਦੇ ਤਖਤ ਨੂੰ ਚੈਲੰਜ ਕਰਦੇ ਆ।
ਜੀ ਜੀ।
ਤਖਤ ਨੇ ਤਖਤ ਨੂੰ ਚੈਲੰਜ ਕੀਤਾ ਨਾ ਜੀ।
ਹੂੰ ਹੂੰ।
ਔਰ ਇੱਥੇ ਬਸ ਨਹੀਂ, ਹੁਣ ਔਰੰਗਜ਼ੇਬ ਨੂੰ ਇਸ ਗੱਲ ਦਾ ਵੀ ਭਲੀ ਭਾਂਤ ਪਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਪਿਤਾ ਨੇ ਅਕਾਲ ਤਖਤ ਦੀ ਸਿਰਜਣਾ ਤੋਂ ਬਾਅਦ ਮੇਰੇ ਪਿਤਾ ਸ਼ਾਹਜਹਾਨ ਨੂੰ ਚਾਰ ਵਾਰੀ ਹਰਾਇਆ।
ਹੂੰ ਹੂੰ।
ਗੱਲ ਨੋਟ ਕਰਨ ਵਾਲੀ ਹੈ ਨਾ ਜੀ।
ਮਤਲਬ ਉਹਨੂੰ guru nanak ਦੇ ਘਰ ਦੀ ਅਜ਼ਮਤ ਦਾ ਵੀ ਪਤਾ, ਤਾਕਤ ਦਾ ਵੀ ਪਤਾ।
guru nanak ਦਾ ਜਿਹੜਾ ਮਿਸ਼ਨ ਆ ਉਹਦਾ ਪਤਾ, ਇੱਦਾਂ ਕਹਿ ਲਓ।
ਹੂੰ ਹੂੰ।
guru nanak ਦਾ ਮਿਸ਼ਨ ਤਾਂ ਹੈ ਨਾਨਕ ਰਾਜ ਚਲਾਇਆ ਸੱਚ ਕੋਟ ਸਥਾਨੀ ਨੀਵ ਦੇ।
ਜੀ। ਹੂੰ ਹੂੰ ਹੂੰ।
ਸਟੈਪ ਬਾਈ ਸਟੈਪ ਗੱਲ ਚੱਲੀ ਨਾ ਜੀ ਅੱਗੇ।
ਜੀ।
ਹੁਣ ਜਿਹੜਾ ਔਰੰਗਜ਼ੇਬ ਆ ਉਹਨੂੰ ਪਤਾ ਕਿ ਇਹ ਜਿਹੜੇ ਨਾ guru nanak ਨੇ ਰਾਜ ਚਲਾਇਆ ਤੇ ਉਹਨੂੰ ਉਹਦੇ ਵਾਰਸਾਂ ਨੇ ਬਕਾਇਦਾ ਅੱਗੇ ਤੋਰਿਆ, ਤੇ ਇੱਥੇ ਤੱਕ ਤੇ ਗੱਲ ਸਪਸ਼ਟ ਹੋ ਗਈ ਵੀ ਉਹਨਾਂ ਨੇ ਬਕਾਇਦਾ ਦਿੱਲੀ ਦੇ ਤਖਤ ਨੂੰ ਚੈਲੰਜ ਕਰਨ ਲਈ ਤਖਤ ਵੀ ਬਣਾਇਆ, ਤੇ ਉਸ ਤਖਤ ਤੋਂ ਜਿਹੜੀਆਂ ਲੜਾਈਆਂ ਚਾਰ ਦਿੱਲੀ ਦੇ ਤਖਤ ਨਾਲ ਲੜੀਆਂ ਜਾਂਦੀਆਂ ਉਹ ਵੀ ਇਹ ਜਿੱਤਦੇ ਆ।
ਹੂੰ ਹੂੰ ਹੂੰ। ਜੀ ਜੀ। ਹੂੰ।
ਉਦੋਂ ਬਾਅਦ ਜਦੋਂ ਇਹ ਔਰੰਗਜ਼ੇਬ ਦਾ ਵੇਲਾ ਆਉਂਦਾ ਤੇ ਉਸ ਵੇਲੇ ਸਰਦਾਰ ਜਗਜੀਤ ਸਿੰਘ ਜੀ ਤੁਸੀਂ ਨੋਟ ਕਰੋ ਬਈ ਉਹਨੇ ਸੱਤਵੇਂ ਪਾਤਸ਼ਾਹ 'ਤੇ ਵੀ ਤਿੰਨ ਹੱਲੇ ਕਰਾਏ, ਆਪਾਂ ਪਿਛਲੇ ਲੜੀਵਾਰ ਇਤਿਹਾਸ 'ਚ ਕਲੀਅਰ ਕਰਿਆ ਗੱਲ।
ਜੀ।
ਹੁਣ ਔਰੰਗਜ਼ੇਬ ਜਿਹੜਾ ਉਹ guru nanak ਦੇ ਤਖਤ ਦੇ ਵਾਰਸਾਂ ਦੇ ਨਾਲ ਆਪ ਵੀ ਫੌਜ ਭੇਜ ਕੇ ਅਜਮਾਈ ਕਰ ਹਟਿਆ।
ਜੀ।
ਨਾ ਤਾਂ ਸੱਤਵੇਂ ਪਾਤਸ਼ਾਹ ਨੇ ਦਿੱਲੀ ਦੇ ਤਖਤ ਦੀ ਅਧੀਨਗੀ ਕਬੂਲ ਕੀਤੀ ਤੇ ਨਾ ਅੱਠਵੇਂ ਪਾਤਸ਼ਾਹ ਨੇ ਦਿੱਲੀ ਦੇ ਤਖਤ ਦੀ ਅਧੀਨਗੀ ਕਬੂਲ ਕੀਤੀ।
ਜੀ। ਹੂੰ।
ਤੇ ਹੁਣ ਨੌਵੇਂ ਪਾਤਸ਼ਾਹ ਜਿਹੜੇ ਆ ਇਹਨਾਂ ਨੇ ਤਾਂ ਬਕਾਇਦਾ ਸਿੱਧਾ ਚੈਲੰਜ ਕੀਤਾ ਨਾ ਵੀ ਜਿਹੜਾ ਮਿਸ਼ਨ ਆ ਸਾਡਾ, ਅਸੀਂ ਕਿਸੇ ਦੀ ਜ਼ਮੀਰ ਦੇ ਅਧਿਕਾਰ 'ਚ ਕੋਈ ਰਾਜ ਸੱਤਾ ਦਖਲ ਦੇਵੇ ਤਾਂ ਅਸੀਂ ਉਹਦੇ ਵਿਰੁੱਧ ਖੜ੍ਹੇ ਹਾਂ।
ਹੂੰ ਹੂੰ ਹੂੰ। ਜੀ ਜੀ। ਹੂੰ।
ਰਾਜ ਸੱਤਾ ਦੇ ਨਾਲ ਤੁਸੀਂ ਕਿਸੇ ਦੀ ਜ਼ਮੀਰ ਨੂੰ ਦਬਾਉਣਾ, ਰਾਜ ਸੱਤਾ ਦੇ ਨਾਲ ਤੁਸੀਂ ਲੋਕਾਂ ਕੋਲੋਂ ਇਹ ਹੱਕ ਖੋਹ ਲੈਣਾ ਵੀ ਸਿਰਫ ਇਸਲਾਮ ਹੀ ਧਰਮ ਧਾਰਨ ਕਰੋ, ਤੁਸੀਂ ਹੋਰ ਕੋਈ ਧਰਮ ਰੱਖ ਨਹੀਂ ਸਕਦੇ।
ਮਤਲਬ ਜਿਹੜੇ ਹਿਊਮਨ ਰਾਈਟਸ ਦੀ ਆਪਾਂ ਅੱਜ ਗੱਲ ਕਰਦੇ ਹਾਂ ਜਾਂ ਟਰਮ ਜਿਹੜੀ ਅਠਾਰਵੀਂ ਉੱਨੀਵੀਂ ਸਦਵੀਂ 'ਚ ਆਈ, ਤੇ ਉਹ ਗੁਰੂ ਸਾਹਿਬ ਨੇ ਪ੍ਰੈਕਟੀਕਲ ਤੌਰ ਤੇ ਜਿੱਦਾਂ ਉਹ ਪ੍ਰਤੱਖ ਕਰਕੇ ਦਿਖਾਤਾ।
ਹਿਊਮਨ ਰਾਈਟਸ ਤੋਂ ਵੀ ਬਹੁਤ ਉੱਤੇ ਦੀ ਗੱਲ ਹੋ ਗਈ ਨਾ ਜੀ। ਪਰਪੱਕ ਕਰਕੇ ਦਿਖਾ ਲਿਆ ਔਰ ਔਰੰਗਜ਼ੇਬ ਨੂੰ ਸਪਸ਼ਟ ਕਰਕੇ ਕਿਹਾ
ਹੂੰ ਹੂੰ। ਜੀ ਜੀ।
ਵੀ ਸਾਡਾ ਦ੍ਰਿੜ ਸੰਕਲਪ ਆ ਕਿ ਅਸੀਂ ਰਾਜ ਸੱਤਾ ਨੂੰ ਮਨੁੱਖੀ ਅਧਿਕਾਰਾਂ 'ਚ ਦਖਲ ਨਹੀਂ ਦੇਣ ਦਿਆਂਗੇ। ਗੱਲ ਨੋਟ ਕਰੋ ਨਾ, ਗੱਲ ਇੰਨੀ ਕੁ ਨਹੀਂ ਨਾ ਹੈ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ।
ਸੋ ਇਸ ਕਰਕੇ ਜਿਹੜਾ ਹੁਣ ਔਰੰਗਜ਼ੇਬ ਆ ਉਹਨੂੰ ਉਹਨੇ ਆਫਟਰ ਆਲ ਗੁਰੂ ਤੇਗ ਬਹਾਦਰ ਸਾਹਿਬ ਦੀ ਗ੍ਰਿਫਤਾਰੀ ਦਾ ਕਾਰਨ ਆਪਾਂ ਦੱਸਿਆ ਆ ਕਿ ਬ੍ਰਾਹਮਣ ਜਿਹੜੇ ਆ ਹੁਣ ਉਹਦੇ ਦਰਬਾਰ 'ਚ ਕਰਮਚਾਰੀ ਵੀ ਹੈ।
ਜੀ।
ਬ੍ਰਾਹਮਣ ਤਾਂ ਗੁਰੂ ਤੇਰਾ ਭਲਾ ਕਰੇ, ਇਹ ਬੀਰਬਲ ਜਿਹੜਾ ਸੀਗਾ ਉਸ ਵੇਲੇ ਤੋਂ ਸ਼ੁਰੂ ਹੋ ਗਏ ਅਕਬਰ ਦੇ ਬਾਦਸ਼ਾਹ ਤੋਂ।
ਹੂੰ ਜੀ
ਅਕਬਰ ਦਾ ਇਹ ਸੀ ਨਾ ਜੀ ਬੀਰਬਲ ਬ੍ਰਾਹਮਣ ਹੀ ਸੀ ਨਾ।
ਜੀ ਜੀ
ਹੁਣ ਔਰੰਗਜ਼ੇਬ ਜਿਹੜਾ ਹੈਗਾ, ਜਿਹੜੇ ਉਹਦੇ ਅਹਿਲਕਾਰ ਬ੍ਰਾਹਮਣ ਆ, ਉਹਨੇ ਉਹਨਾਂ ਨੂੰ ਵੀ ਖੁਸ਼ ਰੱਖਣਾ, ਉਹਨੇ ਮੌਲਵੀਆਂ ਨੂੰ ਵੀ ਖੁਸ਼ ਰੱਖਣਾ, ਪਰ ਅੰਤ ਤੇ ਜਾ ਕੇ ਰਾਜ ਪ੍ਰਬੰਧ ਕਿੱਦਾਂ ਕਰਨਾ ਜਾਂ ਆਉਣ ਵਾਲੇ ਸਮੇਂ 'ਚ ਇਹ ਰਾਜ ਨੂੰ ਗਾਂਹ ਕਿੱਦਾਂ ਵਧਾਉਣਾ, ਇਹ ਉਹਨੇ ਆਪ ਸੋਚਣਾ।
ਜੀ ਜੀ।
ਇਸ ਕਰਕੇ ਜਿਹੜਾ ਔਰੰਗਜ਼ੇਬ ਸੀਗਾ ਉਹਨੂੰ ਇਹ ਸਾਰੀ ਗੱਲ ਦਾ, guru nanak ਦੇ ਵਾਰਸਾਂ ਦਾ, ਤਖਤ ਨਸ਼ੀਨੇ ਦਾ ਪਤਾ ਸੀ।
ਹੂੰ ਹੂੰ
ਉਹ ਸੱਤਵੇਂ ਪਾਤਸ਼ਾਹ ਨੂੰ ਫੜਨ ਲਈ ਫੌਜ ਵੀ ਘੱਲ ਹਟਿਆ, ਸਭ ਕੁਛ ਹੋ ਹਟਿਆ।
ਜੀ ਜੀ।
ਅੱਠਵੇਂ ਪਾਤਸ਼ਾਹ ਨੇ ਉਹਨਾਂ ਨੂੰ ਦਰਸ਼ਨ ਹੀ ਨਹੀਂ ਦਿੱਤੇ, ਹਾਲੇ ਕੋਈ ਸਮਰਾਟ।
ਹੂੰ
ਹੁਣ ਇਹ ਸਾਰੀਆਂ ਚੀਜ਼ਾਂ ਤੋਂ ਔਰੰਗਜ਼ੇਬ ਜਿਹੜਾ ਭਲੀ ਭਾਂਤ ਜਾਣੂ ਹੋਣ ਕਰਕੇ ਉਹ ਕਿਸੇ ਹੋਰ ਮੌਕੇ ਦੀ ਤਲਾਸ਼ ਸੀ।
ਹੂੰ
ਉਹ ਇੱਥੇ ਆ ਕੇ ਗੁਰੂ ਸਾਹਿਬ ਨੂੰ ਹਾਲੇ ਹੱਥ ਨਹੀਂ ਸੀ ਪਾਉਣਾ ਚਾਹੁੰਦਾ। ਉਹ ਲੰਮੀ ਸੋਚਦਾ ਸੀ ਵੀ ਜੇ ਮੈਂ ਹੁਣ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੈਦ ਕਰਦਾ, ਤੇ ਉਹਨੂੰ ਇਹ ਪਤਾ ਸੀ ਵੀ ਇਹ ਬਹੁਤ ਵੱਡਾ ਮੇਰੇ ਖਿਲਾਫ ਜਿਹੜਾ ਇਹ ਪਬਲਿਕ ਜਿਹੜੀ ਉੱਠ ਕੇ ਖੜੀ ਹੋ ਜਾਣੀ ਹੈ।
ਜੀ ਜੀ। ਐਕਸ਼ਨ ਹੋ ਸਕਦਾ, ਹੂੰ ਜੀ ਜੀ।
ਕਿਉਂਕਿ ਉਸ ਵੇਲੇ ਜਗਜੀਤ ਸਿੰਘ ਜੀ ਨੋਟ ਕਰਨ ਵਾਲੀ ਗੱਲ ਆ, ਇਹ ਸੀ ਕੱਟੜ ਸੁੰਨੀ ਮੁਸਲਮਾਨ।
ਹੂੰ
ਹੁਣ ਜਿਹੜੇ ਸ਼ੀਆ ਮੁਸਲਮਾਨ ਆਏ ਉਹਨਾਂ ਦਾ ਵੀ ਵੈਰੀ ਸੀ,
ਜੀ।
ਤੇ ਜਿਹੜੇ ਹਿੰਦੂ ਆ ਉਹਨਾਂ ਦਾ ਸੀਗਾ ਹੀ, ਉਹਨਾਂ ਨੂੰ ਕਹਿੰਦਾ ਹੈ ਵੀ ਤੁਹਾਨੂੰ ਮੈਂ ਡੰਡੇ ਦੇ ਜ਼ੋਰ ਨਾਲ ਮੁਸਲਮਾਨ ਬਣਾਉਣਾ।
ਹੂੰ ਜੀ ਜੀ।
ਗੱਲ ਤੁਹਾਡੀ ਪਕੜ 'ਚ ਆ ਰਹੀ ਨਾ।
ਹੂੰ
ਇਸ ਕਰਕੇ ਉਹ ਕਿਸੇ ਮੌਕੇ ਦੀ ਤਲਾਸ਼ 'ਚ ਸੀ। ਉਹ ਨਹੀਂ ਸੀ ਚਾਹੁੰਦਾ ਵੀ ਇਸ ਸਟੇਜ 'ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਤਾਂ ਐਲਾਨ ਸੀ, ਹੁਣ ਉਹਦੇ 'ਚ ਸ਼ੀਆ ਮੁਸਲਮਾਨ ਵੀ ਆਉਂਦੇ, ਉਹ 'ਚ ਹਿੰਦੂ ਵੀ ਆਉਂਦੇ ਆ। ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿਸੇ ਦੀ ਜ਼ਮੀਰ 'ਚ ਦਖਲਅੰਦਾਜ਼ੀ ਰਾਜ ਸੱਤਾ ਨੂੰ ਅਸੀਂ ਨਹੀਂ ਦੇਣ ਦਿਆਂਗੇ, ਤੇ ਹੁਣ ਇਹ ਔਰੰਗਜ਼ੇਬ ਨੂੰ ਪਤਾ ਸੀ ਜੇ ਸ਼ੀਆ ਫਿਰਕੇ ਵੀ ਸਾਰੇ ਮੇਰੇ ਖਿਲਾਫ ਉੱਠ ਖੜੋਏ,
ਹੂੰ ਜੀ। ਹੂੰ ਹੂੰ ਹੂੰ
ਤੇ ਇਹ ਜਿਹੜੇ ਨਾਨਕ ਪੰਥੀਏ ਆ ਇਹ ਵੀ ਕੁਦਰਤੀ ਗੱਲ ਆ, ਇਹ ਤਾਂ ਆਲਰੇਡੀ ਸਾਡੇ ਨਾਲ ਜਿਹੜਾ ਲੜਾਈ ਵੀ ਕਰ ਹਟੇ ਆ।
ਜੀ। ਹੂੰ ਹੂੰ
ਇਸ ਕਰਕੇ ਔਰੰਗਜ਼ੇਬ ਨੇ ਬਹੁਤ ਲੰਮੀ ਸੋਚ ਕੇ ਜੋ ਸਾਡੇ ਇਤਿਹਾਸਕਾਰਾਂ ਨੇ ਇਹਦਾ ਤੱਤ ਕੱਢਿਆ, ਇਸ ਕਰਕੇ ਉਹਨੇ ਗੁਰੂ ਤੇਗ ਬਹਾਦਰ, ਉਹਨੇ ਇਹ ਨਹੀਂ ਕਿ ਗੁਰੂ ਤੇਗ ਬਹਾਦਰ ਨੇ ਕਿਸੇ ਕੋਲ ਰਹਿਮ ਦੀ ਭੀਖ ਮੰਗੀ ਹੈ ਜਾਂ ਕਿਸੇ ਨੂੰ ਸਿਫਾਰਸ਼ ਕੀਤੀ ਹੈ।
ਹੂੰ ਹੂੰ
ਔਰੰਗਜ਼ੇਬ ਨੇ ਖੁਦ ਇਸ ਡਰੋਂ ਉਹਨੇ ਰਾਜਾ ਰਾਮ ਸਿੰਘ ਦੀ ਗੱਲ ਮੰਨ ਕੇ ਉਹਨਾਂ ਨੂੰ ਪੂਰਬ ਨੂੰ ਪ੍ਰਚਾਰ ਤੇ ਦੌਰੇ ਤੇ ਜਾਣ ਦਿੱਤਾ।
ਜਾਣ ਦਿੱਤਾ।
ਵਜ੍ਹਾ ਔਰੰਗਜ਼ੇਬ ਦੀ ਅੰਦਰਲੀ ਪਲੈਨਿੰਗ ਸੀ ਵੀ ਇਸ ਸਟੇਜ 'ਤੇ ਇਹਨਾਂ ਨੂੰ ਹੱਥ ਪਾਉਣਾ ਉਹਦੇ ਲਈ ਠੀਕ ਨਹੀਂ ਸੀ।
ਹੂੰ ਠੀਕ ਨਹੀਂ, ਬਿਲਕੁਲ। ਕਿਤੇ ਨਾ ਕਿਤੇ ਆਪਾਂ ਕਹੀਏ ਕਿ ਹੁਕਮਰਾਨ ਨੇ ਜਿਹੜਾ ਉਹਨੂੰ ਚਾਰੇ ਚੀਜ਼ਾਂ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣੀਆਂ ਪੈਂਦੀਆਂ ਨੇ, ਉਸੇ ਗੱਲ ਤੋਂ ਜਿਹੜਾ ਹੈ। ਔਰ ਦੂਜਾ ਜੋ ਗੁਰੂ ਸਾਹਿਬ ਦਾ ਜਿਹੜਾ ਸਿਧਾਂਤ ਹੈਗਾ ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ, ਤੇ ਤੀਸਰਾ ਜਿਹੜਾ ਹੈਗਾ ਰਾਜਾ ਰਾਮ ਸਿੰਘ ਵੱਲੋਂ ਜਿਹੜਾ ਪ੍ਰੈਸ਼ਰ, ਇਹ ਸਾਰੀਆਂ ਘਟਨਾਵਾਂ ਕਿਤੇ ਨਾ ਕਿਤੇ ਇਕੱਠੀਆਂ ਹੋ ਕੇ ਜਿਹੜੀਆਂ ਗੁਰੂ ਸਾਹਿਬ ਦੀ ਉੱਥੇ ਜਿਹੜੀ ਗ੍ਰਿਫਤਾਰੀ ਹੈ ਉਹ ਨਹੀਂ ਹੁੰਦੀ ਤੇ ਗੁਰੂ ਸਾਹਿਬ ਵਾਪਸ ਜਿਹੜੇ ਨੇ ਪੂਰਬ ਦੇ ਦੌਰੇ ਵੱਲ ਜਿਹੜੇ ਨੇ ਚਲੇ ਜਾਂਦੇ ਨੇ। ਤੇ ਜਥੇਦਾਰ ਜੀ, ਜਦੋਂ ਪੂਰਬ ਦੇ ਦੌਰੇ ਵੱਲ ਜਾਂਦੇ ਨੇ ਤੇ ਬਹੁਤ ਸਾਰੀਆਂ ਥਾਵਾਂ ਤੇ ਹੁੰਦੇ ਹੋਏ ਪਟਨਾ ਸਾਹਿਬ ਵੀ ਹੁੰਦੇ ਜਾਂਦੇ ਨੇ, ਕਿੱਥੇ ਕਿੱਥੇ ਪੜਾਅ ਮੇਨਲੀ ਜਿਹੜੇ ਹੁੰਦੇ ਨੇ?
ਹਾਂ, ਇਹ ਸਰਦਾਰ ਜਗਜੀਤ ਸਿੰਘ ਜੀ ਜਦੋਂ ਜਾਂਦੇ, ਇਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਵੀ ਹੈ, ਭਾਈ ਦਿਆਲਾ ਪਹਿਲਾਂ ਹੀ ਪਟਨੇ ਆ।
ਹੂੰ ਜੀ।
ਇਹ ਫਿਰ ਇੱਥੋਂ ਕੀ ਕਰਦੇ ਆ ਕਿ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਨੂੰ ਇੱਕ ਵੱਖਰੇ ਰੂਟ 'ਤੇ ਭੇਜਦੇ ਆ।
ਹੂੰ
ਆਪ ਵੱਖਰੇ ਰੂਟ 'ਤੇ ਜਾਂਦੇ, ਸਾਰੇ ਸਿੱਖੀ ਦਾ ਪ੍ਰਚਾਰ ਕਰਦੇ ਆ।
ਜੀ।
ਹੁਣ ਇਹਦੇ 'ਚ ਸਭ ਤੋਂ ਪਹਿਲਾਂ ਜਿਹੜੇ ਵੈਸੇ ਸੱਤ ਅੱਠ ਨਾਂ ਆਪਣੇ ਕੋਲ ਮਿਲਦੇ ਆ, ਮਥੁਰਾ, ਬਿੰਦਰਾਬਨ, ਆਗਰਾ, ਇਟਾਵਾ, ਕਾਨਪੁਰ, ਪ੍ਰਯਾਗ, ਇਲਾਹਾਬਾਦ 'ਚ ਜਿਹੜਾ ਆਉਂਦਾ, ਮਿਰਜ਼ਾਪੁਰ, ਬਨਾਰਸ, ਸਸਰਾਮ ਅਤੇ ਗਿਆ ਰਾਹੀਂ ਪਟਨੇ ਪਹੁੰਚੇ। ਇਹਦੇ 'ਚ ਮੋਟੇ ਮੋਟੇ ਜਿਹੜੇ ਆਉਂਦੇ ਵੀ ਮਥੁਰਾ, ਆਗਰਾ ਜਿਹੜਾ ਮਾਈ ਜੱਸੀ ਦਾ ਘਰ ਆ, ਹੁਣ ਉੱਥੇ ਵੀ ਗੁਰਦੁਆਰਾ।
ਜੀ। ਹੂੰ
ਜਿੱਥੇ ਜਿੱਥੇ ਗੁਰੂ ਸਾਹਿਬ ਜਾਂਦੇ ਆ, ਜਿੱਥੇ ਉਹਨਾਂ ਦਾ ਕੋਈ ਇਤਿਹਾਸਕ ਪੜਾਅ ਹੁੰਦਾ, ਉੱਥੇ ਗੁਰਦੁਆਰਾ ਬਣਦਾ।
ਹੂੰ ਜੀ।
ਉਦੋਂ ਬਾਅਦ ਇਹ ਉੱਥੇ ਵੈਸੇ ਇਲਾਹਾਬਾਦ 'ਚ ਪੱਕੀ ਸੰਗਤ ਦੇ ਨਾਂ 'ਤੇ ਗੁਰਦੁਆਰਾ ਅੱਜ ਵੀ ਹੈਗਾ।
ਹੂੰ
ਉਦੋਂ ਬਾਅਦ ਇਹ ਬਨਾਰਸ 'ਚ ਜਦੋਂ ਕਟੜਾ ਰੇਸ਼ਮ ਦੇ ਜਾਂਦੇ ਤਾਂ ਉੱਥੇ ਨੋਟ ਕਰਨ ਵਾਲੇ ਜਗਜੀਤ ਸਿੰਘ ਜੀ, ਉੱਥੇ ਗੁਰਦੁਆਰੇ ਦਾ ਨਾਂ ਹੀ ਸ਼ਬਦ ਦਾ ਕੋਠਾ,
ਹੂੰ ਹੂੰ
ਅਤੇ ਇੱਥੇ ਭਾਈ ਗੁਰਦਾਸ ਜੀ ਕਾਫੀ ਚਿਰ ਪ੍ਰਚਾਰ ਕਰਦੇ ਰਹੇ।
ਜੀ।
ਹੁਣ ਜਦੋਂ ਇਹ ਗੱਲ ਆਪਾਂ ਸੋਚਣੀ ਵੀ ਸ਼ਬਦ ਦਾ ਕੋਠਾ ਨਾਂ ਕਿਉਂ ਰੱਖਿਆ,
ਹੂੰ
ਕਿ ਗੁਰ ਨੇ, ਗੁਰ ਇਤਿਹਾਸ ਨੇ ਜਾਂ ਗੁਰੂਆਂ ਨੇ ਪ੍ਰਚਾਰ ਸ਼ਬਦ ਦਾ ਕਰਨਾ, ਅਤੇ ਜਿੱਥੇ ਸ਼ਬਦ ਦਾ ਪ੍ਰਕਾਸ਼ ਹੈ ਉੱਥੇ ਗੁਰਦੁਆਰਾ ਬਣਨਾ।
ਜੀ ਜੀ। ਹੂੰ
ਹੁਣ ਜਦੋਂ ਇਹ ਸਰਦਾਰ ਜਗਜੀਤ ਸਿੰਘ ਜੀ ਬੜਾ ਇਹ ਯੂਟਿਊਬ 'ਤੇ ਹੁਣ ਰੌਲਾ ਪਾ ਰਹੇ ਆ ਵੀ ਇਹ ਗੁਰੂਆਂ ਜੀ ਇਹ ਸਨਾਤਨ ਧਰਮ ਦੀ ਇਹ ਸਨਾਤਨ ਧਰਮ ਦੀ ਰਾਖੀ ਲਈ ਸਭ ਕੁਛ ਕੀਤਾ, guru nanak ਨੇ ਸਨਾਤਨ ਧਰਮ ਦਾ ਪ੍ਰਚਾਰ ਕੀਤਾ। ਸਰਦਾਰ ਜਗਜੀਤ ਸਿੰਘ ਜੀ, ਬਹੁਤ ਇੱਕ ਸਪਸ਼ਟ ਨੋਟ ਕਰਨ ਵਾਲੀ ਗੱਲ ਹੈ, ਇਹ ਰੇਤ ਦੀਆਂ ਕੰਧਾਂ 'ਤੇ ਜੋ ਇਹ ਰੇਤ ਦੀਆਂ ਕੰਧਾਂ 'ਤੇ ਉਸਾਰਨਾ ਚਾਹੁੰਦੇ ਆ ਗੁਰ ਇਤਿਹਾਸ ਦੇ ਬਰਾਬਰ, ਪਰ ਇਹ ਢਹਿ ਢੇਰੀ ਹੋਣਾ, ਅੱਜ ਢੇਰੀ ਹੋ ਜਾਏ ਕੱਲ੍ਹ ਨੂੰ ਢੇਰੀ ਹੋ ਜਾਏ।
ਜੀ ਜੀ। ਹੂੰ ਹੂੰ ਹੂੰ
ਦੋ ਬੜੇ ਸਪਸ਼ਟ ਸਿਧਾਂਤ ਆ ਬਈ ਜੇ ਗੁਰੂ ਤੇਗ ਬਹਾਦਰ ਨੇ ਸਨਾਤਨੀ ਮਤ ਦਾ ਹੀ ਪ੍ਰਚਾਰ ਕਰਨਾ ਹੁੰਦਾ ਤੇ ਫੇਰ ਉੱਥੇ ਮੰਦਰ ਬਣਨੇ ਚਾਹੀਦੇ ਸੀ, ਗੁਰਦੁਆਰੇ ਨਹੀਂ ਸੀ ਬਣਨੇ ਚਾਹੀਦੇ।
ਜੀ। ਹੂੰ ਗੁਰਦੁਆਰੇ ਕਿਉਂ ਬਣੇ ਜੀ।
ਹਰ ਥਾਂ ਗੁਰਦੁਆਰਾ ਬਣਿਆ ਨਾ ਜੀ।
ਹੂੰ ਹੂੰ
ਔਰ ਇਹ ਜਗਜੀਤ ਸਿੰਘ ਜੀ, ਮੈਂ ਤਾਂ ਥੋੜ੍ਹਾ ਜਿਹਾ ਸਪਸ਼ਟ ਕਰਨ ਲੱਗਾ ਵੀ ਇਸ ਗੱਲ ਨੂੰ, ਇਸ ਸਿਧਾਂਤ ਨੂੰ ਤੁਸੀਂ ਕਿੱਥੇ ਲੈ ਜਾਓਗੇ ਕਿ ਜਿਹੜਾ ਗੁਰ ਇਤਿਹਾਸ ਆ ਇਹਨੇ ਸ਼ਬਦ ਦਾ ਪ੍ਰਕਾ ਜਿਹੜਾ ਸ਼ਬਦ ਦੇ ਸਿਧਾਂਤ ਦਾ ਪ੍ਰਚਾਰ ਕੀਤਾ, ਔਰ ਜਿੱਥੇ ਜਿੱਥੇ ਪ੍ਰਚਾਰ ਕੀਤਾ, ਜਿਹੜੀਆਂ ਜਿਹੜੀਆਂ ਥਾਵਾਂ 'ਤੇ ਸੀ, ਥਾਂ ਵੀ ਜਿਹੜੇ ਇਹਨਾਂ ਦੇ ਬਨਾਰਸ ਆ, ਉੱਥੇ ਜਾ ਕੇ ਉਹਨਾਂ ਥਾਵਾਂ 'ਚ ਗੁਰਦੁਆਰੇ ਬਣਦੇ ਆ।
ਹੂੰ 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 ਜੀ। ਜੀ।
ਅਤੇ ਫਿਰ ਗੱਲ ਤਾਂ ਐਨ ਸਪਸ਼ਟ ਹੋ ਗਈ ਨਾ ਵੀ ਜਿਹੜਾ ਸਿੱਖ ਧਰਮ ਆ ਉਹ ਹਿੰਦੂ ਧਰਮ ਨਾਲੋਂ ਬਿਲਕੁਲ ਵੱਖਰਾ।
ਹੂੰ ਹੂੰ।
ਔਰ ਹੈਰਾਨੀ ਦੀ ਗੱਲ ਜਗਜੀਤ ਸਿੰਘ ਜੀ ਕੀ ਹੈ ਵੀ ਇਹ ਸਾਡੀਆਂ ਜਿਹੜੀਆਂ ਕੇਂਦਰੀ ਸੰਸਥਾਵਾਂ ਦਾ ਢਿੱਲ ਕਰਕੇ, ਹੁਣ ਤੁਸੀਂ ਅਯੁੱਧਿਆ ਚ ਲਓ, ਉੱਥੇ ਇਹਨਾਂ ਨੇ ਬਿਆਨ ਦਵਾ ਦਿੱਤੇ ਜੀ ਵੀ guru nanak ਦੇ ਇੱਥੇ ਜਿਹੜੇ ਆ ਇਹ ਅਯੁੱਧਿਆ 'ਚ ਆਏ ਸੀ ਤੇ ਰਾਮ ਦੀ ਪੂਜਾ ਕਰਨ ਆਏ ਸੀ।
ਜੀ। ਹੂੰ।
ਔਰ ਜਗਜੀਤ ਸਿੰਘ ਜੀ ਅੱਜ ਵੀ ਅਯੁੱਧਿਆ ਦੇ ਵਿੱਚ ਗੁਰਦੁਆਰੇ ਮੌਜੂਦ ਆ,
ਜਿੱਥੇ ਜਿੱਥੇ guru nanak ਸਾਹਿਬ ਗਏ ਆ।
ਜਿੱਥੇ ਅੱਜ ਵੀ।
ਹੂੰ।
ਹੁਣ ਐਡਾ ਵੱਡਾ ਸਾਡੇ ਕੋਲ ਇਤਿਹਾਸ ਹੋਵੇ, ਐਡਾ ਵੱਡਾ ਸਾਡੇ ਕੋਲ ਸਿਧਾਂਤ ਹੋਵੇ, ਅਤੇ ਇਹ ਚੁੱਪ ਚਪੀਤੇ ਜੋ ਇਹਨਾਂ ਦਾ ਦਿਲ ਕਰਦਾ ਲਿਖਾਈ ਜਾਂਦੇ ਆ।
ਜੀ।
ਔਰ ਸਾਡੀਆਂ ਜਿਹੜੀਆਂ ਕੇਂਦਰ ਸੰਸਥਾਵਾਂ ਸੀ ਉਹਨਾਂ ਨੇ ਇਸ ਬੰਨੇ ਨੂੰ ਬੜਾ ਧਿਆਨ ਨਹੀਂ ਦਿੱਤਾ।
ਹੂੰ। ਧਿਆਨ ਨਹੀਂ ਦਿੱਤਾ ਜੀ। ਹੂੰ।
ਹੁਣ ਇੱਥੋਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਜਗ੍ਹਾ ਜਾਂਦੇ, ਔਰ ਦੇਖੋ ਇੱਕ ਹੋਰ ਵੀ ਤੁਹਾਨੂੰ ਜਗਜੀਤ ਸਿੰਘ ਜੀ ਮੈਂ ਗੱਲ ਦੱਸਦਾ, ਗੁਰੂ ਸਾਹਿਬ ਦੀ ਅਜਬਤ ਨੂੰ ਅੱਜ ਇਹ ਆਪਣੇ ਦਿਮਾਗ ਨਾਲ ਕਰਾਮਾਤ ਨਾਲ ਜੋੜ ਲੈਂਦੇ ਆ।
ਹੂੰ ਹੂੰ।
ਇਹ ਇੱਕ ਐਸਾ ਵੀ ਆਉਂਦਾ ਰਸਤੇ 'ਚ ਜਵੇ ਜਵਾਹਰੀ ਮੱਲ ਆ, ਉਹ ਹਾਲੇ ਵੀ ਉਹਦੇ ਦਿਮਾਗ 'ਚ ਸੀਗਾ ਵੀ ਮੈਂ ਸਵੇਰ ਨੂੰ ਗੰਗਾ 'ਤੇ ਇਸ਼ਨਾਨ ਕਰਨਾ।
ਜੀ।
ਅਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਤਾ ਲੱਗਾ, ਔਰ ਇਹ ਹਵਾਲਾ ਜਿਹੜਾ ਹਰਿੰਦਰ ਸਿੰਘ ਮਹਿਬੂਬ ਨੇ ਵੀ ਦਿੱਤਾ, ਉਹਨੂੰ ਜਦੋਂ ਕਿਹਾ ਕਿ ਉਹਨੇ ਜਦੋਂ ਕਿਹਾ ਵੀ ਇਹ ਸਿੱਖਾਂ ਨੇ ਦੱਸਿਆ ਵੀ ਇਹ ਤਾਂ ਗੰਗਾ 'ਤੇ ਇਸ਼ਨਾਨ ਵੀ ਜਾਂਦਾ ਅਤੇ guru nanak ਦੀ ਸਿੱਖੀ ਦੀ ਗੱਲ ਵੀ ਕਰਦਾ, ਅਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਸਿੱਖ ਨੂੰ ਗੰਗਾ ਕੋਲ ਜਾਣ ਦੀ ਲੋੜ ਨਹੀਂ, ਗੰਗਾ ਸਿੱਖ ਕੋਲ ਚੱਲ ਕੇ ਆਊ।
ਹੂੰ। ਹੂੰ ਹੂੰ। ਜੀ। ਹੂੰ ਹੂੰ। ਹੂੰ ਹੂੰ ਹੂੰ। ਜੀ।
ਹੁਣ ਇਹ ਅੱਜ ਵੀ ਹੈਗਾ ਵੀ ਉੱਥੋਂ ਉਹਨੇ ਇੱਕ ਆਪਣੇ ਘਰ ਦੇ ਇੱਕ ਪਾਸਿਓਂ ਮਿੱਟੀ ਹਟਾਈ ਅਤੇ ਉੱਥੋਂ ਜਿਹੜਾ ਉਹ ਜਲ ਵਗਣਾ ਸ਼ੁਰੂ ਹੋਇਆ, ਔਰ ਹਾਲੇ ਵੀ ਵਗਦਾ।
ਹੂੰ।
ਔਰ ਇੱਥੇ ਜਿਹੜੀ ਗੱਲ ਕਰਾਮਾਤ ਵਾਲੀ ਮੈਂ ਤੁਹਾਨੂੰ ਦੱਸਾਂ ਜਗਜੀਤ ਸਿੰਘ ਜੀ, ਗੁਰੂ ਸਾਹਿਬ ਦਾ ਜਿਹੜਾ ਕੌਤਕ ਵਰਤਦਾ ਉਹ ਸਹਿਜ ਸੁਭਾਅ ਵਰਤਦਾ।
ਹੂੰ।
ਗੁਰੂ ਸਾਹਿਬ ਨੂੰ ਕਰਾਮਾਤ ਦਿਖਾਉਣੀ ਨਹੀਂ ਪੈਂਦੀ ਹੈ
ਮਤਲਬ ਉਹ ਗਿਣ ਮਿੱਥ ਕੇ ਜਿਹੜੀਆਂ ਕਰਾਮਾਤਾਂ ਹੁੰਦੀਆਂ ਉਹ ਨਹੀਂ ਹੁੰਦੀਆਂ।
ਨਾ, ਉਹ ਕਰਾਮਾਤ ਦਿਖਾਉਂਦੇ ਨਹੀਂ। ਉਹਨਾਂ ਦੀ ਜਿਹੜੀ ਪਰਮਾਤਮਾ ਵੱਲੋਂ ਇੱਕ ਦੈਵੀ ਸ਼ਕਤੀ ਹੈ ਨਾ ਜੀ, ਉਹ ਦੈਵੀ ਸ਼ਕਤੀ ਨੂੰ ਤੁਸੀਂ ਮਾਈਨਸ ਨਹੀਂ ਨਾ ਕਰ ਸਕਦੇ।
ਜੀ ਜੀ। ਹੂੰ।
ਗੁਰੂ ਸਾਹਿਬ ਕਿਸੇ ਨੂੰ ਚੈਲੰਜ ਨਹੀਂ ਕਰਦੇ, ਅਸੀਂ ਇੱਦਾਂ ਕਰ ਦਿੰਦੇ ਹਾਂ, ਪਰ ਜਦੋਂ ਸਹਿ ਸੁਭਾਅ ਕੋ ਕੌਤਕ ਵਰਤਦਾ ਉਹ ਵਰਤੇ ਆ।
ਹੂੰ ਹੂੰ। ਹੂੰ।
ਹੁਣ guru nanak ਨੇ ਵਲੀ ਕੰਧਾਰੀ ਨੂੰ ਇਹ ਤਾਂ ਨਹੀਂ ਸੀ ਕਿਹਾ ਵੀ ਤੂੰ ਪੱਥਰ ਸਿੱਟ ਮੈਂ ਤੈਨੂੰ ਰੋਕ ਕੇ ਦਿਖਾਉਣਾ,
ਜੀ ਜੀ।
ਉਹਨੇ ਸਿੱਟਿਆ, ਉਹ ਰੁਕ ਗਿਆ।
ਰੁਕ ਗਿਆ।
ਇੱਥੇ ਇੱਕ ਜਿਹੜਾ ਬਹੁਤ ਭੰਬਲ ਭੂਸਾ ਪਾਇਆ ਜਾਂਦਾ ਵੀ ਆਹ ਨਹੀਂ ਹੋ ਸਕਦਾ ਜੀ, guru ਨੇ ਕਰਾਮਾਤ, guru ਨੇ ਕੋਈ ਕਰਾਮਾਤ ਨਹੀਂ ਦਿਖਾਲੀ, ਪਰ guru ਦੇ ਨਾਲ ਜਿਹੜੀ ਦੈਵੀ ਸ਼ਕਤੀ, ਸ਼ਬਦ ਦੀ ਸ਼ਕਤੀ ਹੈ, ਉਹਦੇ ਨਾਲ ਇੰਨੇ ਕੌਤਕ ਵਾਪਰੇ ਜਿਹੜੇ ਦੁਨੀਆ ਨੂੰ ਜਿਹੜਾ ਉਹ ਕਰਾਮਾਤ ਲੱਗਦੇ ਆ।
ਹੂੰ। ਜੀ ਜੀ।
ਔਰ ਐਸਾ ਸਭ ਕੁਛ ਰਾਹ 'ਚ ਹੋਇਆ।
ਜੀ ਜੀ।
ਅੱਛਾ, ਹੁਣ ਇਹਦੇ 'ਚ ਜ
ਇਹਦੇ 'ਚ ਵੀ ਥੋੜ੍ਹਾ ਜਿਹਾ ਹੋਰ ਜੇ ਦੇਖੀਏ ਨਾ, ਇਹਦੇ 'ਚ ਦੋ ਗੱਲਾਂ ਹੋ ਰਹੀਆਂ। ਇੱਕ ਬੰਨੇ ਤੇ ਇਹ ਹੈ ਕਿ ਬਹੁਤਾ ਜ਼ਿਆਦਾ ਸਨਾਤਨੀ ਹੋ ਜਾਂਦੇ ਹਾਂ ਆਪਾਂ, ਠੀਕ ਹੈ।
ਹਾਂ
ਦੂਜੇ ਬੰਨੇ ਇੰਨੇ ਜ਼ਿਆਦਾ ਕ੍ਰਿਟਿਕ ਹੋ ਜਾਂਦੇ ਹਾਂ ਕਿ guru ਨੂੰ ਵੀ ਅਸੀਂ ਇੱਕ ਆਮ ਬੰਦਾ ਹੀ ਸਮਝਣ ਲੱਗ ਜਾਂਦੇ ਹਾਂ ਵੀ ਅਸੀਂ ਆਹ ਨਹੀਂ ਕਰ ਸਕਦੇ ਤੇ guru ਵੀ ਆਹ ਨਹੀਂ ਕਰ ਸਕਦਾ।
ਦੇ
ਇਹ ਮਤਲਬ ਥੋੜ੍ਹਾ ਜਿਹਾ ਜਿਹੜਾ ਬੈਲੈਂਸ ਆ ਨਾ, ਉਹ ਨਹੀਂ ਬਣਾਇਆ ਜਾ ਰਿਹਾ।
ਦੇਖੋ ਜਗਜੀਤ ਸਿੰਘ ਜੀ, ਇਹਦਾ ਪ੍ਰਚਾਰ ਨਹੀਂ ਹੋ ਸਕਿਆ।
ਹੂੰ।
guru nanak ਦਾ guru ਆ ਸ਼ਬਦ,
ਜੀ।
ਗੱਲ ਤੁਹਾਡੀ ਪਕੜ 'ਚ ਆਈ?
ਹੂੰ।
ਸ਼ੁਰੂ ਗੱਲ ਉੱਥੋਂ ਹੁੰਦੀ ਹੈ, ਸ਼ਬਦ guru ਸੁਰਤ ਧਨ ਚੇਲਾ।
ਸੁਰਤ ਤੋਂ ਚਲੋ।
ਔਰ ਸ੍ਰਿਸ਼ਟੀ ਦੇ ਆਰੰਭ ਬਾਰੇ ਵੀ ਦੱਸਤਾ, ਪਵਨ ਰੰਭ ਸਤਿਗੁਰੂ ਮਤ ਵੇਲਾ। ਸਾਰੀ ਗੱਲ ਸਮਝਾਤੀ ਨਾ।
ਜੀ ਜੀ।
ਹੁਣ ਜਿਹੜਾ ਸ਼ਬਦ ਆ, ਇਹ ਕੋਈ ਅੱਖਰਾਂ ਦੇ ਜੋੜ ਵਾਲਾ ਸ਼ਬਦ ਨਹੀਂ ਹੈ।
ਹੂੰ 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 ਜੀ।
ਸ਼ਬਦ ਪ੍ਰਤੀਕ ਹੈ ਅਕਾਲ ਪੁਰਖ ਦੀ ਸਰਬ ਸ਼ਕਤੀਮਾਨ ਦਾ ਪ੍ਰਤੀਕ ਹੈ ਜਿਹੜਾ ਸ਼ਬਦ, ਜਿਸ ਜਿਹੜਾ ਸ਼ਬਦ guru nanak ਦਾ guru ਹੈ।
ਹੂੰ। ਜੀ ਜੀ।
ਇਸ ਗੱਲ ਨੂੰ, ਇਸ ਸਿਧਾਂਤ ਨੂੰ, ਸ਼ਬਦ guru ਦੇ ਸਿਧਾਂਤ ਨੂੰ ਵੀ ਅਸੀਂ ਜਗਜੀਤ ਸਿੰਘ ਜੀ ਪੂਰੇ ਢੰਗ ਦੇ ਨਾਲ ਪ੍ਰਚਾਰ ਨਹੀਂ ਸਕੇ।
ਹੂੰ ਹੂੰ
ਗੱਲ ਤੁਹਾਡੀ ਪਕੜ ਚ ਆਉਂਦੀ ਹੈ ਨਾ?
ਹੂੰ ਜੀ।
ਸ਼ਬਦ ਪ੍ਰਤੀਕ ਆ ਸਰਬ ਸ਼ਕਤੀਮਾਨ ਪਰਮਾਤਮਾ ਦਾ, ਤੇ ਜਿਹੜੀ guru ਦੇ ਸ਼ਬਦ ਦਾ ਪ੍ਰਚਾਰ ਆ, ਇਹਦੇ 'ਚ ਤੁਸੀਂ ਦੈਵੀ ਸਿਧਾਂਤ ਨੂੰ ਪਾਸੇ ਨਹੀਂ ਨਾ ਕਰ ਸਕਦੇ।
ਹੂੰ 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 ਜੀ ਜੀ ਜੀ।
ਤੇ ਜਿਹੜੀ ਦੈਵੀ ਸ਼ਕਤੀ ਆ, ਉਹਨੇ ਕਿੱਦਾਂ ਅੱਗੇ ਤੋਰਨਾ ਸ਼ਬਦ ਦੇ ਪ੍ਰਚਾਰ ਨੂੰ, ਉਹ ਫਿਰ ਉਸ ਅਕਾਲ ਪੁਰਖ ਨੂੰ ਪਤਾ।
ਜੀ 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 ਜੀ।
ਹੁਣ ਇਸ ਬੰਨੇ ਨੂੰ ਇਹਨੂੰ ਸਧਾਰਨ ਜਿਹੀਆਂ ਗੱਲਾਂ ਵੀ ਸਨਾਤਨੀ ਧਰਮ ਵੱਲ ਨੂੰ ਲੈ ਗਏ ਜੀ, ਇੱਥੇ ਇੱਦਾਂ ਨਹੀਂ ਜੀ ਹੋ ਸਕਦੀ। ਕਿਉਂ ਨਹੀਂ ਹੋ ਸਕਦੀ?
ਹੂੰ ਹੂੰ ਹੂੰ
ਮੈਂ ਜਗਜੀਤ ਸਿੰਘ ਜੀ ਤੁਹਾਨੂੰ ਦੱਸਾਂ ਕਿ ਇੱਕ ਨਾਸਤਿਕ ਬੰਦੇ ਨਾਲ ਇੱਕ ਵਾਰੀ, ਉਹ ਹਰ ਗੱਲ 'ਤੇ ਆ ਇੱਦਾਂ ਨਹੀਂ ਹੋ ਸਕਦੀ, ਉਹ ਇੱਦਾਂ ਨਹੀਂ ਹੋ ਸਕਦੀ।
ਹੂੰ ਜੀ।
ਉਹਨੂੰ ਮੈਂ ਬੜੇ ਪਿਆਰ ਨਾਲ ਪੁੱਛਿਆ, ਮੈਂ ਕਿਹਾ ਤੂੰ ਮੈਨੂੰ ਇਹ ਦੱਸ ਵੀ ਤੇਰੀ ਜਿਹੜੀ ਹੋਂਦ ਹੈ ਸੰਸਾਰ 'ਤੇ ਆਈ, ਪਿਤਾ ਦੇ ਇੱਕ ਬਿੰਦ ਨਾਲ ਤੇ ਮਾਤਾ ਦੀ ਰਕਤ ਨਾਲ ਆਈ।
ਹੂੰ।
ਇੱਕ ਸਿਰਫ ਮਾਤਾ ਮਾਸ ਦਾ ਲੋਥੜਾ ਪਹਿਲਾਂ ਬਣਦਾ ਮਾਤਾ ਦੇ ਗਰਭ 'ਚ, ਉਦੋਂ ਬਾਅਦ ਤੇਰੇ ਸਾਰੇ ਨੈਣ ਨਕਸ਼ ਕਿਹਨੇ ਬਣਾਤੇ,
ਜੀ। ਹੂੰ
ਕਿਹਨੇ ਬਣਾਏ? ਜੇ ਤੁਸੀਂ ਦੈਵੀ ਸ਼ਕਤੀ ਨੂੰ ਨਹੀਂ ਮੰਨਦੇ ਤਾਂ
ਹੂੰ ਹੂੰ
ਨਾ ਮੰਨੋ, ਇਹ ਤੁਹਾਡੀ ਮਰਜ਼ੀ ਹੈ, ਪਰ ਹੈ ਤਾਂ ਸਹੀ ਨਾ ਜੀ।
ਹੂੰ ਜੀ ਜੀ।
ਇੱਕ ਮਾਤਾ ਦੇ ਗਰਭ 'ਚ ਪਿਤਾ ਦੀ ਬਿੰਦ ਤੋਂ ਤੇ ਮਾਤਾ ਦੀ ਰੰਗਤ ਤੋਂ ਇੱਕ ਮਾਸ ਦਾ ਲੋਥੜਾ ਬਣਿਆ, ਉਹਦੇ ਤੋਂ ਤੁਹਾਡੇ ਸਾਰੇ ਜਿਹੜੇ ਸਰੀਰ ਦਾ ਜਿਹੜੀ ਬਣਤਰ ਬਣ ਗਈ, ਕਿਹਨੇ ਬਣਾਈ ਉਹ?
ਬੋਡੀ ਪਾਰਟਸ ਬਣੇ ਜੀ। ਹੂੰ ਹੂੰ
ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਵੀ ਜਿਹੜਾ ਧਰਮ ਆ, ਇਹਦੇ 'ਚ ਸ਼ਰਧਾ ਤੇ ਵਿਸ਼ਵਾਸ ਜਦੋਂ ਤੁਸੀਂ ਖਤਮ ਕਰ ਦਿਓਗੇ, ਜਿਹੜਾ ਕਿ ਅਸੀਂ ਕਰ ਚੁੱਕੇ,
ਜੀ। ਹੂੰ।
ਸ਼ਰਧਾ ਤੇ ਵਿਸ਼ਵਾਸ ਦੋਨੋਂ ਹੀ ਜ਼ਰੂਰੀ ਹੈ।
ਜੀ ਜੀ।
ਇਸ ਕਰਕੇ ਸਾਡੀ ਜਿਹੜੇ ਹੋਇਆ ਕੀ ਆ ਕਿ Guru Granth Sahib ਦੇ ਉਹ ਸ਼ਰਧਾ ਕਰੀਬ ਕਰੀਬ ਜਿਹੜੀ ਖਤਮ ਕਰ ਦਿੱਤੀ ਗਈ।
ਔਰ ਜਿਹੜੇ ਸਾਡੇ ਵਿਦਵਾਨ ਸੀ ਇਹਨਾਂ ਨੇ ਅਰਥ ਤਾਂ ਸੌਖੇ ਕਰ ਲਏ, ਸ਼ਬਦਾਂ ਦੇ ਅਰਥ ਸੌਖੇ ਕਰ ਲਏ, ਪਰ ਸ਼ਰਧਾ ਖਤਮ ਕਰ ਦਿੱਤੀ।
ਹੂੰ ਜੀ ਜੀ।
ਸੋ ਇਸ ਕਰਕੇ ਅੱਜ ਲੋੜ ਆ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਿੰਨਾ ਵੀ ਸਿੱਖੀ ਦਾ ਸ਼ਬਦ ਦੇ ਸਿਧਾਂਤ ਦਾ ਪ੍ਰਚਾਰ ਕੀਤਾ, ਸਾਨੂੰ ਖੁਦ ਇਹ ਇਤਿਹਾਸ ਦੇ ਨਾਲ ਨਾਲ ਖੁਦ Guru Granth Sahib ਤੇ ਗੁਰੂ ਸ਼ਬਦ ਤੇ ਗੁਰ ਇਤਿਹਾਸ ਤੇ ਪੂਰਨ ਜਿਹੜੀ ਸਾਨੂੰ ਜਗਜੀਤ ਸਿੰਘ ਦੀ ਸ਼ਰਧਾ ਰੱਖਣੀ ਚਾਹੀਦੀ ਹੈ।
ਜੀ।
ਜੇ ਸਾਡਾ ਪ੍ਰਚਾਰ ਕਰਨ ਦਾ ਮਕਸਦ ਸਿਰਫ ਇੰਨਾ ਹੀ ਆ ਵੀ ਜਿਹੜਾ ਗੁਰ ਇਤਿਹਾਸ ਆ ਇਹ ਕੋਈ ਕਥਾ ਕਹਾਣੀਆਂ ਨਹੀਂ ਹੈ।
ਜੀ ਬਿਲਕੁਲ। ਦੁਬਾਰਾ ਆਪਾਂ ਉਹੀ ਇਤਿਹਾਸਕ ਪ੍ਰਕਰਨ ਤੇ ਆਉਂਦੇ ਹਾਂ।
ਹੁਣ ਆਪਾਂ ਇੱਥੇ ਆਉਣ ਲੱਗੇ ਹਾਂ ਕਿ ਇਹ ਗੁਰੂ ਸਾਹਿਬ ਫਿਰ ਪ੍ਰਚਾਰ ਕਰਦੇ ਕਰਦੇ ਜਿਹੜੇ ਮੇਰਾ ਖਿਆਲ ਸੋਲਾਂ ਸੌ ਪੈਂਹਠ ਦਸੰਬਰ ਚੋਂ ਤੁਰਦੇ ਆ, ਇਹ ਫਿਰ ਪਟਨੇ ਮਈ ਸੋਲਾਂ ਸੌ ਛਿਆਹਠ ਨੂੰ ਪਹੁੰਚਦੇ ਆ।
ਜੀ। ਹੂੰ ਜੀ।
ਉੱਥੇ ਇਹ ਆਪਣੇ ਸਾਰੇ ਪਰਿਵਾਰ ਨੂੰ ਮਿਲਦੇ ਆ, ਕਿਉਂਕਿ ਪਰਿਵਾਰ ਪਹਿਲਾਂ ਹੀ ਪਟਨੇ ਆ, ਉੱਥੇ ਉਹਨਾਂ ਨੂੰ ਮਿਲਦੇ ਆ।
ਹੂੰ ਹੂੰ ਹੂੰ
ਅੱਛਾ, ਦੂਸਰਾ ਜਗਜੀਤ ਸਿੰਘ ਜੀ, ਵੈਸੇ ਇਹ ਪਾਸੇ ਨਹੀਂ ਗੱਲ ਜਾਂਦੀ, ਇਹ ਜ਼ਰੂਰੀ ਆ, ਗੁਰੂ ਜੋਤ ਦੀ ਨਿਰੰਤਰਤਾ ਵਾਲੀ ਗੱਲ ਵੀ ਹੈ।
ਜੀ ਜੀ।
ਹੁਣ ਪਟਨੇ ਜਿੱਥੇ ਅੱਜ ਤਖਤ ਆ, ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਠਹਿਰਿਆ, ਇਹ ਸਾਲਸ ਰਾਏ ਜੌਹਰੇ ਦਾ ਘਰ ਸੀਗਾ।
ਜੀ ਜੀ।
ਅਤੇ ਸਾਲਸ ਰਾਏ ਜੌਹਰੀ ਜਿਹੜਾ, ਉਹ ਮੈਂ ਸਾਖੀ ਨਹੀਂ ਹੁਣ ਸੁਣਾਉਣੀ ਚਾਹੁੰਦਾ, ਉਹਦਾ ਅਤੇ ਉਹਦਾ ਗਾਂਹ ਨੌਕਰ ਸੀ, ਉਹ ਸਿੱਖ ਹੋਏ, ਗੁਰੂ ਸਾਹਿਬ ਦੀ ਬਕਾਇਦਾ ਉੱਥੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ। ਔਰ ਇਸੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਉੱਥੇ ਗਏ ਜਿੱਥੇ ਜਿੱਥੇ guru nanak ਨੇ ਸਿੱਖੀ ਦਾ ਪ੍ਰਚਾਰ ਕੀਤਾ।
ਹੂੰ ਹੂੰ ਹੂੰ
ਅਤੇ ਸਭ ਤੋਂ ਜ਼ਿਆਦਾ ਉਹਨਾਂ ਥਾਵਾਂ 'ਤੇ ਗੁਰੂ ਤੇਗ ਬਹਾਦਰ ਸਾਹਿਬ ਗਏ ਜਿੱਥੇ ਜਿੱਥੇ guru nanak ਗਏ ਸੀ, ਅਤੇ ਉੱਥੇ ਉੱਥੇ ਉਹਨਾਂ ਨੇ ਧਰਮਸ਼ਾਲਾਵਾਂ ਵੀ ਕਾਇਮ ਕੀਤੀਆਂ।
ਹੂੰ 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 ਜੀ।
ਅਤੇ ਇਹ ਫਿਰ ਮਈ ਸੋਲਾਂ ਸੌ ਛਿਆਹਠ ਨੂੰ ਗੁਰੂ ਸਾਹਿਬ ਜਿਹੜੇ ਆ ਇਹ ਪਟਨੇ ਪਹੁੰਚਦੇ ਆ, ਆਪਣੇ ਪਰਿਵਾਰ ਨੂੰ ਮਿਲਦੇ ਆ।
ਹੂੰ ਹੂੰ
ਇਹਦਾ ਅਗਲਾ ਐਪੀਸੋਡ ਜਿਹੜਾ ਫਿਰ ਆਪਾਂ ਇੱਥੋਂ ਸ਼ੁਰੂ ਕਰ ਲਾਂਗੇ ਜੇ ਹੋ ਗਿਆ ਤੇ।
ਜੀ ਬਿਲਕੁਲ। ਹੂੰ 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 ਜੀ ਬਿਲਕੁਲ।
ਤੇ ਕਿਉਂ ਹਾਂ ਕਿਉਂ
ਇਸੇ ਹੀ ਇਤਿਹਾਸਕ ਲੜੀ ਨੂੰ ਜਿਹੜਾ ਹੈ ਆਪਾਂ ਅਗਲੇ ਐਪੀਸੋਡ ਦੇ ਵਿੱਚ ਲੈ ਕੇ ਚੱਲਾਂਗੇ। ਬਾਕੀ ਜਿੱਦਾਂ ਸਿੱਖ ਇਤਿਹਾਸ ਦੇ ਜਥੇਦਾਰ ਹੋਣਾਂ ਨੇ ਕਿਹਾ ਕਿ ਬਹੁਤ ਸਾਰੇ ਜਿਹੜੇ ਹਮਲੇ ਨੇ, ਚਾਰੇ ਪਾਸਿਓਂ ਹੀ ਜਿਹੜੇ ਹਮਲੇ ਨੇ ਕਿਤੇ ਨਾ ਕਿਤੇ ਹੋ ਰਹੇ ਨੇ, ਤੇ ਉਸ ਦੇ ਵਿੱਚ ਇਹ ਕੀਤਾ ਜਾ ਰਿਹਾ ਕਿ ਕਿਤੇ ਨਾ ਕਿਤੇ ਗੁਰੂ ਸਾਹਿਬ ਨੂੰ ਰਾਸ਼ਟਰਵਾਦੀ ਸਿੱਧ ਕਰਨਾ ਹੋਵੇ, ਗੁਰੂ ਸਾਹਿਬ ਨੂੰ ਸਨਾਤਨੀ ਸਿੱਧ ਕਰਨਾ ਹੋਵੇ, ਇੱਕ ਪੱਖ ਤੇ ਇਹ ਚੱਲ ਰਿਹਾ ਹੈ। ਦੂਜਾ ਇਹਦੇ ਪੈਰਲਲ ਇੱਕ ਪੱਖ ਇਹ ਚੱਲ ਰਿਹਾ ਹੈ ਕਿ ਜਿਹੜਾ ਸਿੱਖ ਇਤਿਹਾਸ ਹੈਗਾ ਇਸ ਨੂੰ ਇੱਕ ਤਰ੍ਹਾਂ ਦਾ ਮੁਸਲਮਾਨਾਂ ਦੇ ਖਿਲਾਫ ਇਹਨੂੰ ਭੁਗਤਾਇਆ ਜਾਵੇ ਵੀ ਇਹਨਾਂ ਦਾ ਆਪਸੀ ਵੈਰ ਸੀ। ਪਰ ਜਦੋਂ ਅਸੀਂ ਗੁਰੂ ਸਾਹਿਬ ਦੇ ਪੂਰੇ ਇਤਿਹਾਸ ਵੱਲ ਦੇਖਦੇ ਹਾਂ ਤੇ ਉਹਦੇ 'ਚ ਕਿਸੇ ਵੀ ਇੱਕ ਧਰਮ ਦੇ ਨਾਲ ਗੁਰੂ ਸਾਹਿਬ ਦਾ ਵੈਰ ਨਹੀਂ ਸੀ। ਹਾਂ, ਜਿਹੜਾ ਵੀ ਜ਼ੁਲਮ ਕਰਦਾ ਸੀ ਉਸ ਦੇ ਨਾਲ ਗੁਰੂ ਸਾਹਿਬ ਦਾ ਜ਼ਰੂਰ ਹੈਗਾ ਸੀ, ਵੈਰ ਹੈਗਾ ਸੀ। ਤੇ ਬਾਕੀ ਸਿੱਖ ਇਤਿਹਾਸ ਤੇ ਜਿੰਨਾ ਮਰਜ਼ੀ ਇਹ ਪ੍ਰਚਾਰ ਕਰੀ ਜਾਣ, ਸਿੱਖ ਇਤਿਹਾਸ ਇਕੱਲਾ ਕਿਤਾਬਾਂ 'ਚ ਲਿਖਿਆ ਇਤਿਹਾਸ ਨਹੀਂ ਹੈ। ਇਹ ਗੁਰੂ ਸਾਹਿਬ ਵੱਲੋਂ ਦਿੱਤੀ ਹੋਈ ਸ਼ਮਸ਼ੀਰ ਦੇ ਨਾਲ, ਖਾਲਸੇ ਦੇ ਲਹੂ ਦੇ ਨਾਲ ਪੰਜਾਬ ਦੇ ਚੱਪੇ ਚੱਪੇ ਦੇ ਉੱਤੇ ਇਤਿਹਾਸ ਲਿਖਿਆ ਹੈ, ਜਿਸ ਨੂੰ ਕਿ ਮਿਟਾਇਆ ਨਹੀਂ ਜਾ ਸਕਦਾ। ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ।